ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਇਹ ਜਾਕਟ ਬਣਾ ਕੇ ਤਿਆਰ ਕੀਤੀ ਹੋਈ ਹੈ, ਜਿਹਦੇ ਵਿੱਚ ਆਪਾਂ ਇਹ ਡਿਜ਼ਾਈਨ ਬਣਾਇਆ ਹੋਇਆ ਹੈ। ਸਾਈਡਾਂ ਤੋਂ ਚਾਰ ਚੁਫੇਰੇ ਕਰੋਸ਼ੀਆ ਕੀਤਾ ਹੋਇਆ ਹੈ ਤੇ ਜੇਬਾਂ ਲਾਈਆਂ ਹੋਈਆਂ ਨੇ। ਬਣੀ ਹੋਈ ਇਹ ਜਾਕਟ ਆਪਣੀ ਬਹੁਤ ਹੀ ਸੋਹਣੀ ਤੇ ਬਹੁਤ ਹੀ ਪਿਆਰੀ ਲੱਗ ਰਹੀ ਹੈ। ਇਸ ਕਲਰ ਦੇ ਉੱਪਰ ਇਹ ਜਿਹੜਾ ਆਪਾਂ ਡਿਜ਼ਾਈਨ ਬਣਾਇਆ ਹੈ, ਬਹੁਤ ਹੀ ਸੋਹਣਾ ਜੱਚ ਰਿਹਾ। ਤੇ ਇਹ ਜਿਹੜੀ ਜਾਕਟ ਆਪਾਂ ਬਣਾਈ ਹੋਈ ਹੈ, ਇਹ ਜਿਨ੍ਹਾਂ ਦੀ ਕਮਰ 20 ਹੈ, 20 ਜਿਨ੍ਹਾਂ ਦੀ ਕਮਰ ਹੈ ਤੇ 24 ਜਿਨ੍ਹਾਂ ਦੀ ਹਿੱਪ ਹੈ, ਉਹਨਾਂ ਦੇ ਲਈ ਆਪਾਂ ਇਹ ਜਾਕਟ ਬਣਾਈ ਹੋਈ ਹੈ। ਤੇ ਇਹਦੇ ਵਿੱਚ ਆਪਾਂ 35 35 ਜੋਟੇ ਅਗਲੀਆਂ ਪੇਚੀਆਂ ਦੇ ਲਏ ਹੋਏ ਨੇ ਤੇ ਬੈਕ ਸਾਈਡ ਤੋਂ ਆਪਾਂ 60 ਜੋਟੇ ਲਏ ਹੋਏ ਨੇ। ਤੇ ਇਸੇ ਤਰ੍ਹਾਂ ਹੀ ਆਪਾਂ ਇਹ ਜਾਕਟ ਜਿਹੜੀ ਬਣਾ ਕੇ ਤਿਆਰ ਕੀਤੀ ਹੋਈ ਹੈ। ਉੱਪਰੋਂ ਆਪਾਂ ਗਲਮੀਨੀ ਟਾਈਪ ਗਲਾ ਬਣਾਇਆ ਹੋਇਆ, ਗੋਲ ਗਲਾ ਨਹੀਂ ਬਣਾਇਆ ਹੋਇਆ, ਵੀ ਸ਼ੇਪ ਆਪਾਂ ਗਲਾ ਬਣਾਇਆ ਹੋਇਆ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਇਸ ਡਿਜ਼ਾਈਨ ਬਾਰੇ ਦੱਸਾਂਗੇ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਹਾਂਜੀ, ਆਪਾਂ ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ। ਸਿੱਧੀ ਸਿਲਾਈ ਤੋਂ ਆਪਾਂ ਇਹ ਡਿਜ਼ਾਈਨ ਸ਼ੁਰੂ ਕਰਾਂਗੇ। ਬਾਰਡਰ ਤੋਂ ਬਾਅਦ ਸਿੱਧੀ ਸਿਲਾਈ ਤੋਂ ਡਿਜ਼ਾਈਨ ਸ਼ੁਰੂ ਕਰਾਂਗੇ। ਬਾਰਡਰ ਵਾਲਾ ਡਿਜ਼ਾਈਨ ਆਪਾਂ ਪਹਿਲਾਂ ਦੱਸਿਆ ਹੋਇਆ ਤੇ ਇਹ ਆਪਾਂ ਜਿਹੜਾ ਆਪਾਂ ਵਿੱਚ ਜਾਕਟ ਦੇ ਵਿੱਚ ਡਿਜ਼ਾਈਨ ਬਣਾਇਆ ਹੋਇਆ ਉਹ ਦੱਸ ਰਹੇ ਹਾਂ। ਇੱਕ ਕੁੰਡਾ ਉਤਾਰ ਕੇ ਤਿੰਨ ਕੁੰਡੇ ਆਪਾਂ ਉਲਟੇ ਬਣਾਉਣੇ ਆ। ਦੇਖੋ ਜੀ, ਇੱਕ ਕੁੰਡਾ ਉਤਾਰ ਕੇ ਤਿੰਨ ਕੁੰਡੇ ਉਲਟੇ, ਇਸ ਤੋਂ ਅੱਗੇ 8 ਕੁੰਡੇ ਸਿੱਧੇ ਬਣਾਵਾਂਗੇ। ਇੱਕ ਕੁੰਡਾ ਉਤਾਰ ਕੇ ਤਿੰਨ ਕੁੰਡੇ ਉਲਟੇ ਤੇ 8 ਕੁੰਡੇ ਸਿੱਧੇ। ਤੇ ਸਾਈਡਾਂ ਤੋਂ ਆਪਾਂ ਤਿੰਨ ਤਿੰਨ ਕੁੰਡੇ ਉਲਟੇ ਰੱਖੇ ਹੋਏ ਆ। ਵਿਚਾਲੇ ਆਪਾਂ ਡਿਜ਼ਾਈਨ ਦੇ ਵਿਚਾਲੇ ਆਪਾਂ ਦੋ ਦੋ ਕੁੰਡੇ ਉਲਟੇ ਰੱਖੇ ਹੋਏ ਆ। ਦੋਨਾਂ ਸਾਈਡਾਂ ਤੋਂ ਆਪਾਂ ਤਿੰਨ ਤਿੰਨ ਕੁੰਡੇ ਉਲਟੇ ਰੱਖੇ ਹੋਏ ਆ। 8 ਕੁੰਡੇ ਸਿੱਧੇ ਬਣਾਉਣ ਤੋਂ ਬਾਅਦ ਆਪਾਂ ਇਹ ਦੋ ਕੁੰਡੇ ਉਲਟੇ ਬਣਾਵਾਂਗੇ। ਹਾਂਜੀ, ਦੋ ਕੁੰਡੇ ਉਲਟੇ ਬਣਾਵਾਂਗੇ, 8 ਕੁੰਡੇ ਸਿੱਧੇ ਬਣਾਵਾਂਗੇ। ਉਸ ਤੋਂ ਅੱਗੇ ਸਾਈਡਾਂ ਤੋਂ ਤਿੰਨ ਤਿੰਨ ਕੁੰਡੇ ਉਲਟੇ ਰੱਖਾਂਗੇ ਤੇ ਵਿਚਾਲੇ ਆਪਾਂ ਡਿਜ਼ਾਈਨ ਦੇ ਵਿਚਾਲੇ ਦੋ ਦੋ ਕੁੰਡੇ ਉਲਟੇ ਰੱਖਾਂਗੇ। ਤੇ ਜਿਹੜੇ ਇਹ ਆਪਣੇ 8 ਕੁੰਡੇ ਸਿੱਧੇ ਆ, ਇਹਨਾਂ ਤੇ ਆਪਾਂ ਡਿਜ਼ਾਈਨ ਬਣਾਵਾਂਗੇ। ਆ ਦੇਖੋ ਜੀ, ਇਹ ਡਿਜ਼ਾਈਨ ਜਿਹੜਾ ਇਹ ਉਲਟੀ ਸਾਈਡ ਤੋਂ ਵੀ ਬਣਦਾ, ਪੁੱਠੀ ਸਿਲਾਈ ਤੋਂ ਵੀ ਇਹ ਡਿਜ਼ਾਈਨ ਜਿਹੜਾ ਬਣੂਗਾ, ਲੇਕਿਨ ਬਣ ਕੇ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਲੱਗਦਾ। ਬਣਾਉਣਾ ਇਸ ਨੂੰ ਬਿਲਕੁਲ ਆਸਾਨ ਹੈ। 8 ਕੁੰਡੇ ਸਿੱਧੇ, ਲਾਸਟ ਵਾਲੇ 3 ਕੁੰਡੇ ਉਲਟੇ।
ਸਾਈਡਾਂ ਤੋਂ ਆਪਾਂ ਤਿੰਨ ਤਿੰਨ ਕੁੰਡੇ ਉਲਟੇ ਰੱਖਾਂਗੇ। ਇੱਥੇ ਆਪਣੇ ਦੋ ਕੁੰਡੇ ਸੀ, ਇਸ ਲਈ ਆਪਾਂ ਇੱਕ ਕੁੰਡਾ ਹੋਰ ਵਧਾ ਲਵਾਂਗੇ ਤੇ ਤਿੰਨ ਕੁੰਡੇ ਉਲਟੇ ਰੱਖਾਂਗੇ ਸਾਈਡਾਂ ਤੋਂ। ਠੀਕ ਹੈ ਜੀ, ਵਿਚਾਲੇ ਆਪਾਂ ਦੋ ਦੋ ਕੁੰਡੇ ਉਲਟੇ ਰੱਖਾਂਗੇ। ਅੱਠ ਅੱਠ ਕੁੰਡੇ ਆਪਾਂ ਸਿੱਧੇ ਰੱਖੇ ਹੋਏ ਆ, ਜਿਨ੍ਹਾਂ ਤੇ ਆਪਾਂ ਡਿਜ਼ਾਈਨ ਬਣਾਉਣਾ। ਆ ਦੇਖੋ ਜੀ। ਹਾਂਜੀ, ਹੁਣ ਆਪਾਂ ਆ ਗਏ ਆ ਪੁੱਠੀ ਸਿਲਾਈ ਉਲਟੀ ਸਾਈਡ ਤੋਂ। ਇੱਥੇ ਆਪਾਂ ਇੱਕ ਕੁੰਡਾ ਉਤਾਰ ਕੇ ਧਾਗਾ ਪਿੱਛੇ ਕਰਕੇ ਤਿੰਨ ਕੁੰਡੇ ਜਿਹੜੇ ਆਪਾਂ ਉਲਟੇ ਬਣਾਏ ਸੀ ਉਹਨਾਂ ਨੂੰ ਆਪਾਂ ਸਿੱਧੇ ਬਣਾਵਾਂਗੇ, ਤੇ ਜਿਹੜੇ ਆਪਾਂ 8 ਕੁੰਡੇ ਸਿੱਧੇ ਬਣਾਏ ਸੀ ਉਹਨਾਂ ਨੂੰ ਆਪਾਂ ਉਲਟੇ ਬਣਾਵਾਂਗੇ ਪੁੱਠੀ ਸਿਲਾਈ ਤੋਂ। ਹਾਂਜੀ, ਇਸ ਤੋਂ ਅੱਗੇ ਦੋ ਕੁੰਡੇ ਸਿੱਧੇ, ਜਿਹੜੇ ਆਪਾਂ ਵਿਚਾਲੇ ਦੋ ਦੋ ਕੁੰਡੇ ਉਲਟੇ ਰੱਖੇ ਹੋਏ ਆ, ਪੁੱਠੀ ਸਿਲਾਈ ਤੋਂ ਦੋ ਕੁੰਡੇ ਉਹ ਵੀ ਆਪਾਂ ਸਿੱਧੇ ਬਣਾਵਾਂਗੇ ਤੇ 8 ਕੁੰਡੇ ਉਲਟੇ, ਡਿਜ਼ਾਈਨ ਵਾਲੇ 8 ਕੁੰਡੇ ਉਲਟੇ ਬਣਾਵਾਂਗੇ। ਹਾਂਜੀ, ਤੇ ਇਸ ਤੋਂ ਅੱਗੇ ਤਿੰਨ ਕੁੰਡੇ ਸਿੱਧੇ, ਲਾਸਟ ਵਾਲਾ ਕੁੰਡਾ ਉਲਟਾ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ ਤੇ ਇਹ ਤੀਜੀ ਸਿਲਾਈ ਹੈ ਆਪਣੀ ਡਿਜ਼ਾਈਨ ਦੀ। ਹਾਂਜੀ, ਇੱਕ ਕੁੰਡਾ ਉਤਾਰ ਕੇ ਤਿੰਨ ਕੁੰਡੇ ਉਲਟੇ। ਹਾਂਜੀ, ਇਸ ਤੋਂ ਅੱਗੇ ਆਪਾਂ ਜਿਹੜੇ 8 ਕੁੰਡੇ ਆ ਇਹਨਾਂ ਦੇ ਨਾਲ ਦੋਨਾਂ ਸਾਈਡਾਂ ਤੋਂ ਵਲ ਪਾਉਣਾ ਆ ਇਸ ਤਰ੍ਹਾਂ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਵਲ ਪਾ ਕੇ ਤੇ 8 ਕੁੰਡਿਆਂ ਨੂੰ ਵੀ ਆਪਾਂ ਉਲਟਾ ਬਣਾਵਾਂਗੇ ਇਸ ਤਰ੍ਹਾਂ। ਇਹਨਾਂ 8 ਕੁੰਡਿਆਂ ਦੇ ਨਾਲ ਬਿਲਕੁਲ ਆਪਾਂ ਵਲ ਪਾਉਣਾ ਦੋਨਾਂ ਸਾਈਡਾਂ ਤੋਂ ਤੇ 8 ਕੁੰਡੇ ਆਪਾਂ ਇਸ ਤਰ੍ਹਾਂ ਉਲਟੇ ਬਣਾਵਾਂਗੇ ਸਿੱਧੀ ਸਿਲਾਈ ਤੋਂ। ਇਹ ਤੀਜੀ ਰੋ ਹੈ ਆਪਣੀ। 8 ਕੁੰਡੇ ਉਲਟੇ, ਫਿਰ ਵਲ ਦਾਂਗੇ ਆਪਾਂ ਇਸ ਤਰ੍ਹਾਂ ਧਾਗੇ ਤੇ, ਤੇ ਇਸ ਤੋਂ ਅਗਲੇ ਜਿਹੜੇ ਦੋ ਕੁੰਡੇ ਆਪਣੇ ਉਹ ਵੀ ਆਪਾਂ ਉਲਟੇ ਬਣਾਵਾਂਗੇ। ਇਹ ਤਾਂ ਹਰ ਵਾਰ ਦੋ ਕੁੰਡੇ ਆਪਾਂ ਉਲਟੇ ਹੀ ਰੱਖਣੇ ਆ। ਤੇ ਇਸ ਤੋਂ ਅੱਗੇ ਫਿਰ 8 ਕੁੰਡਿਆਂ ਦੇ ਨਾਲ ਆਪਾਂ ਇਸ ਤਰ੍ਹਾਂ ਵਲ ਦਾਂਗੇ ਤੇ ਉਸ ਤੋਂ ਅਗਲੇ 8 ਕੁੰਡੇ ਫਿਰ ਉਲਟੇ ਇਸ ਤਰ੍ਹਾਂ ਬਣਾਵਾਂਗੇ।
ਹਾਂਜੀ, ਇਸ ਤੋਂ ਅਗਲੇ ਲਾਸਟ ਵਾਲੇ 3 ਕੁੰਡੇ ਉਲਟੇ ਆ ਜਿਹੜੇ ਧਾਗੇ ਤੇ ਵਲ ਦਾਂਗੇ ਤੇ ਲਾਸਟ ਵਾਲੇ 3 ਕੁੰਡੇ ਉਲਟੇ। ਇਸ ਸਿਲਾਈ ਆਪਾਂ 8-8 ਕੁੰਡਿਆਂ ਦੇ ਨਾਲ ਇੱਕ ਇੱਕ ਦੋਨਾਂ ਸਾਈਡਾਂ ਤੋਂ ਵਲ ਪਾਇਆ ਹੋਇਆ ਤੇ ਜਿਹੜੇ ਕੁੰਡੇ ਆ ਉਹਨਾਂ ਨੂੰ ਆਪਾਂ ਉਲਟਾ ਬਣਾਇਆ ਹੋਇਆ। ਬਾਕੀ ਕੁੰਡੇ ਆਪਾਂ ਉਸੇ ਤਰ੍ਹਾਂ ਹੀ ਬਣਾਉਣੇ ਨੇ। ਹਾਂਜੀ, ਪੁੱਠੀ ਸਿਲਾਈ ਤੋਂ ਆਪਾਂ ਇੱਕ ਕੁੰਡਾ ਉਤਾਰ ਕੇ 3 ਕੁੰਡੇ ਸਿੱਧੇ ਬਣਾਵਾਂਗੇ, ਬਿਲਕੁਲ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਆਪਾਂ ਸ਼ੁਰੂ ਵਿੱਚ ਬਣਾਏ ਹੋਏ ਸੀ। ਧਾਗਾ ਅੱਗੇ ਕਰਾਂਗੇ, ਵਲ ਵਾਲਾ ਕੁੰਡਾ ਉਲਟਾ ਬਣਾਵਾਂਗੇ ਇਸ ਤਰ੍ਹਾਂ। ਵਲ ਵਾਲਾ ਕੁੰਡਾ ਉਲਟਾ ਬਣਾਉਣ ਤੋਂ ਬਾਅਦ ਬਾਕੀ 8 ਕੁੰਡੇ ਸਿੱਧੇ ਬਣਾਵਾਂਗੇ। ਪੁੱਠੀ ਸਿਲਾਈ ਤੋਂ 8 ਕੁੰਡੇ ਸਿੱਧੇ ਬਣਾਵਾਂਗੇ। ਇਹ ਆਪਣੀ ਚੌਥੀ ਰੋ ਹੈ, ਚੌਥੀ ਸਿਲਾਈ ਹੈ ਆਪਣੀ ਡਿਜ਼ਾਈਨ ਦੀ। ਤੇ ਇਹਦੇ ਵਿੱਚ ਆਪਾਂ ਵਲ ਵਾਲੇ ਜਿਹੜੇ ਕੁੰਡੇ ਆ ਆਪਣੇ ਕੋਲ ਦੋਨਾਂ ਸਾਈਡਾਂ ਤੋਂ ਆਪਾਂ ਸਿੱਧੀ ਸਿਲਾਈ 'ਚ ਵਲ ਪਾਏ ਸੀ, ਉਹਨਾਂ ਨੂੰ ਉਲਟੇ ਬਣਾਉਣਾ, ਬਾਕੀ ਕੁੰਡੇ ਸਿੱਧੇ ਬਣਾਉਣੇ ਆ। ਬਿਲਕੁਲ ਸੌਖਾ ਡਿਜ਼ਾਈਨ ਹੈ, ਇਸ ਨੂੰ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਜੈਕਟ 'ਤੇ ਪਾ ਸਕਦੇ ਹੋ। ਬਣਿਆ ਹੋਇਆ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਲੱਗਦਾ। ਸਕੀਵੀ 'ਤੇ ਵੀ ਇਸ ਨੂੰ ਪਾਇਆ ਜਾ ਸਕਦਾ। ਜ਼ਿਆਦਾਤਰ ਆਪਣੇ ਜਿਹੜੇ ਡਿਜ਼ਾਈਨ ਹੈ ਉਹ ਪਸ਼ਮ 'ਤੇ ਹੀ ਡਿਪੈਂਡ ਕਰਦੇ ਨੇ। ਜੇਕਰ ਆਪਣੀ ਪਸ਼ਮ ਵਧੀਆ ਹੈ, 100 ਰੁਪਏ ਦਾ ਗੋਲਾ ਹੈ, 80 ਰੁਪਏ ਦਾ ਗੋਲਾ ਹੈ, ਤਾਂ ਉਹਨਾਂ 'ਤੇ ਡਿਜ਼ਾਈਨ ਬਹੁਤ ਹੀ ਜੱਚਦਾ। ਜੇਕਰ ਪਸ਼ਮ ਵਧੀਆ ਨਾ ਹੋਵੇ ਤਾਂ ਡਿਜ਼ਾਈਨ ਵੀ ਇੰਨਾ ਜੱਚਦਾ ਨਹੀਂ ਜਿੰਨਾ ਕਿ ਆਪਾਂ ਚਾਹੁੰਦੇ ਹਾਂ ਡਿਜ਼ਾਈਨ ਵਧੀਆ ਬਣੇ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ 'ਤੇ। ਸਿੱਧੀ ਸਿਲਾਈ ਤੋਂ ਆਪਾਂ 3 ਕੁੰਡੇ ਉਲਟੇ, ਸੇਮ ਉਸੇ ਤਰ੍ਹਾਂ ਹੀ ਜਿਵੇਂ ਆਪਾਂ ਸ਼ੁਰੂ ਵਿੱਚ ਬਣਾਏ ਸੀ। 3 ਕੁੰਡੇ ਉਲਟੇ, ਧਾਗਾ ਪਿੱਛੇ ਰੱਖਾਂਗੇ, ਵਲ ਵਾਲਾ ਕੁੰਡਾ ਸਿੱਧਾ ਬਣਾਵਾਂਗੇ। ਸਿੱਧੀ ਸਿਲਾਈ ਤੋਂ ਵਲ ਵਾਲਾ ਕੁੰਡਾ ਸਿੱਧਾ ਬਣਾਵਾਂਗੇ। ਵਲ ਵਾਲਾ ਕੁੰਡਾ ਸਿੱਧਾ, ਇਸ ਤੋਂ ਅੱਗੇ ਆਪਾਂ ਧਾਗੇ 'ਤੇ ਵਲ ਦਾਂਗੇ। ਫਿਰ ਇਸ ਤਰ੍ਹਾਂ ਧਾਗੇ 'ਤੇ ਵਲ ਦਾਂਗੇ। ਇਸ ਤੋਂ ਅਗਲੇ ਕੁੰਡੇ ਵੀ ਸਿੱਧੇ ਬਣਾਵਾਂਗੇ, 8 ਕੁੰਡੇ ਸਿੱਧੇ।
ਹਾਂਜੀ, ਧਾਗੇ ਤੇ ਵਲ ਆਪਾਂ ਇਹਨਾਂ 8 ਕੁੰਡਿਆਂ ਦੇ ਨਾਲ ਹੀ ਦੇਣਾ। ਆ ਦੇਖੋ ਜੀ, ਹੁਣ ਆਪਾਂ ਧਾਗੇ ਤੇ ਵਲ ਦਾਂਗੇ ਤੇ ਇਸ ਤੋਂ ਅਗਲਾ ਕੁੰਡਾ ਜਿਹੜਾ ਇਸ ਨੂੰ ਆਪਾਂ ਸਿੱਧਾ ਬਣਾਵਾਂਗੇ ਇਸ ਤਰ੍ਹਾਂ। ਦੇਖੋ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਰੱਖਾਂਗੇ, ਵਲ ਵਾਲਾ ਕੁੰਡਾ ਇਹ ਸਿੱਧਾ ਬਣਾਵਾਂਗੇ। ਇਸ ਤੋਂ ਅੱਗੇ ਫਿਰ ਵਲ ਦਾਂਗੇ ਧਾਗੇ ਤੇ, ਅਗਲੇ 8 ਕੁੰਡੇ ਸਿੱਧੇ ਬਣਾਵਾਂਗੇ। ਇਹ ਆਪਣੀ ਪੰਜਵੀਂ ਸਿਲਾਈ ਹੈ ਡਿਜ਼ਾਈਨ ਦੀ। ਜੇਕਰ ਤੁਸੀਂ ਧਿਆਨ ਨਾਲ ਦੇਖੋਗੇ ਤਾਂ ਬਹੁਤ ਹੀ ਸੋਹਣਾ ਆਪਣਾ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੋਊਗਾ। ਹਾਂਜੀ, ਇਸੇ 8 ਕੁੰਡਿਆਂ ਦੇ ਨਾਲ ਆਪਾਂ ਦੋਨਾਂ ਸਾਈਡਾਂ ਤੋਂ ਵਲ ਦੇਣੇ ਨੇ। ਇੱਥੇ ਆਪਾਂ ਵਲ ਦਾਂਗੇ ਤੇ ਇਹ ਜਿਹੜਾ ਪਹਿਲਾ ਆਪਣਾ ਕੁੰਡਾ ਵਲ ਵਾਲਾ, ਇਸ ਨੂੰ ਆਪਾਂ ਸਿੱਧਾ ਬਣਾਵਾਂਗੇ। ਲਾਸਟ ਵਾਲੇ ਸਾਈਡਾਂ ਦੇ 3 ਕੁੰਡੇ ਉਲਟੇ ਤੇ ਲਾਸਟ ਵਾਲਾ ਕੁੰਡਾ ਸਿੱਧਾ। ਆ ਦੇਖੋ ਜੀ, ਹੁਣ ਆਪਾਂ ਆ ਗਏ ਹਾਂ ਪੁੱਠੀ ਸਿਲਾਈ। ਪੁੱਠੀ ਸਿਲਾਈ ਤੋਂ ਇੱਕ ਕੁੰਡਾ ਉਤਾਰਾਂਗੇ, 3 ਕੁੰਡੇ ਸਿੱਧੇ, ਅਗਲੇ 2 ਕੁੰਡੇ ਜਿਨ੍ਹਾਂ ਤੇ ਆਪਾਂ ਵਲ ਦਿੱਤਾ ਸੀ, ਜਿਹੜੇ ਆਪਾਂ ਵਲ ਵਾਲੇ ਕੁੰਡੇ ਆਪਣੇ, ਇਹਨਾਂ ਨੂੰ ਉਲਟਾ ਬਣਾਵਾਂਗੇ। ਇਸ ਤੋਂ ਅਗਲੇ 8 ਕੁੰਡਿਆਂ ਤੇ ਆਪਾਂ ਵਲ ਦਾਂਗੇ। ਡਿਜ਼ਾਈਨ ਵਾਲੇ ਕੁੰਡਿਆਂ ਤੇ 2-2 ਵਲ ਦਾਂਗੇ ਇਸ ਤਰ੍ਹਾਂ। ਇਹਨਾਂ 8 ਕੁੰਡਿਆਂ ਤੇ ਆਪਾਂ ਇਸ ਤਰ੍ਹਾਂ 2-2 ਵਲ ਦਾਂਗੇ ਧਾਗਾ ਅੱਗੇ ਰੱਖ ਕੇ। ਤੇ ਜਿਹੜੇ ਆਪਾਂ ਕੁੰਡੇ ਵਧਾਏ ਹੋਏ ਸੀ 2, ਉਹਨਾਂ ਨੂੰ ਆਪਾਂ ਉਲਟਾ ਬਣਾਵਾਂਗੇ ਇਸ ਤਰ੍ਹਾਂ। ਬਾਕੀ ਇਹ 2 ਕੁੰਡੇ ਸਿੱਧੇ। ਇਸ ਤੋਂ ਅੱਗੇ ਜਿਹੜੇ ਆਪਾਂ ਕੁੰਡੇ ਵਧਾਏ ਹੋਏ ਸੀ 2, ਉਹਨਾਂ ਨੂੰ ਉਲਟਾ ਬਣਾਵਾਂਗੇ ਤੇ ਜਿਹੜੇ ਅਗਲੇ ਕੁੰਡੇ ਨੇ 8, ਉਹਨਾਂ ਤੇ ਆਪਾਂ ਇਸ ਤਰ੍ਹਾਂ ਵਲ ਦਾਂਗੇ 2-2 ਪੁੱਠੀ ਸਿਲਾਈ ਤੋਂ। ਇਹ ਆਪਣੀ ਛੇਵੀਂ ਸਿਲਾਈ ਹੈ ਡਿਜ਼ਾਈਨ ਦੀ। 8 ਕੁੰਡਿਆਂ ਤੇ ਆਪਾਂ ਇਸ ਤਰ੍ਹਾਂ 2-2 ਵਲ ਦਾਂਗੇ।
ਤੇ ਇਸ ਤੋਂ ਅਗਲੇ ਜਿਹੜੇ ਦੋ ਕੁੰਡੇ ਆਪਾਂ ਵਧਾਏ ਹੋਏ ਸੀ ਉਹਨਾਂ ਨੂੰ ਉਲਟਾ ਬਣਾਵਾਂਗੇ ਇਸ ਤਰ੍ਹਾਂ, ਤੇ ਸਾਈਡਾਂ ਵਾਲੇ ਕੁੰਡੇ ਤਿੰਨ ਸਿੱਧੇ, ਜਿਵੇਂ ਕਿ ਆਪਾਂ ਸ਼ੁਰੂ ਤੋਂ ਬਣਾਏ ਹੋਏ ਸੀ। ਲਾਸਟ ਵਾਲਾ ਕੁੰਡਾ ਉਲਟਾ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ। ਸਿੱਧੀ ਸਿਲਾਈ ਤੋਂ ਇੱਕ ਕੁੰਡਾ ਉਤਾਰ ਕੇ ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ ਜਿਹੜੇ ਆਪਾਂ ਵਧਾਏ ਹੋਏ ਸੀ ਉਹ ਵਾਲੇ ਦੋ ਕੁੰਡੇ ਸਿੱਧੇ, ਫਿਰ ਧਾਗੇ ਤੇ ਇਸ ਤਰ੍ਹਾਂ ਵਲ ਦਾਂਗੇ। ਤੇ ਇਸ ਤੋਂ ਅਗਲੇ ਜਿਹੜੇ 8 ਕੁੰਡੇ ਆਪਾਂ ਵਲ ਦਿੱਤੇ ਹੋਏ ਸੀ ਪੁੱਠੀ ਸਿਲਾਈ 'ਚ, ਉਹਨਾਂ ਨੂੰ ਆਪਾਂ ਵਲਾਂ ਨੂੰ ਇਸ ਤਰ੍ਹਾਂ ਖੋਲ੍ਹ ਕੇ 8 ਕੁੰਡਿਆਂ ਤੋਂ ਇੱਕ ਕੁੰਡਾ ਬਣਾਵਾਂਗੇ। 8 ਕੁੰਡਿਆਂ ਤੋਂ ਇੱਕ ਕੁੰਡਾ ਬਣਾਵਾਂਗੇ। ਆਹ ਦੇਖੋ ਜੀ, ਧਾਗਾ ਪਿੱਛੇ ਰੱਖ ਕੇ ਇਸ ਤਰ੍ਹਾਂ 8 ਚੋਂ ਇੱਕ ਕੁੰਡਾ ਬਣਾਵਾਂਗੇ ਇਸ ਤਰ੍ਹਾਂ। ਆਹ ਦੇਖੋ ਜੀ, ਫਿਰ ਧਾਗੇ ਤੇ ਵਲ ਦਾਂਗੇ ਇਸ ਤਰ੍ਹਾਂ ਵਲ ਦੇ ਕੇ ਅਗਲੇ ਦੋ ਕੁੰਡੇ ਸਿੱਧੇ ਬਣਾਵਾਂਗੇ। ਧਾਗਾ ਅੱਗੇ ਕਰਾਂਗੇ, ਇਹ ਦੋ ਕੁੰਡੇ ਉਲਟੇ ਜਿਹੜੇ ਆਪਾਂ ਸ਼ੁਰੂ 'ਚ ਉਲਟੇ ਰੱਖੇ ਹੋਏ ਆ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕਰਾਂਗੇ, ਜਿਹੜੇ ਕੁੰਡੇ ਆਪਾਂ ਵਧਾਏ ਹੋਏ ਸੀ ਉਹਨਾਂ ਨੂੰ ਸਿੱਧਾ ਬਣਾਵਾਂਗੇ ਇਸ ਤਰ੍ਹਾਂ, ਫਿਰ ਧਾਗੇ ਤੇ ਵਲ ਦਾਂਗੇ ਤੇ ਅਗਲੇ 8 ਕੁੰਡੇ ਜਿਹਨਾਂ ਤੇ ਆਪਾਂ ਵਲ ਦਿੱਤਾ ਹੋਇਆ ਦੇਖੋ, ਇਹਨਾਂ ਨੂੰ ਆਪਾਂ ਖੋਲ੍ਹ ਕੇ ਇਸ ਤਰ੍ਹਾਂ ਖੋਲ੍ਹ ਕੇ 8 ਕੁੰਡਿਆਂ ਚੋਂ ਇੱਕ ਕੁੰਡਾ ਬਣਾਵਾਂਗੇ। ਇਹ ਆਪਣੇ 8 ਕੁੰਡਿਆਂ ਤੋਂ ਇਸ ਸਿਲਾਈ 7 ਕੁੰਡੇ ਬਣ ਚੁੱਕੇ ਆ। ਇਸ ਤੋਂ ਅੱਗੇ ਇੱਕ ਕੁੰਡਾ ਆਪਾਂ ਇਸ ਤੋਂ ਅਗਲੀ ਸਿਲਾਈ ਵਧਾਵਾਂਗੇ। ਆਹ ਦੇਖੋ ਜੀ, ਧਾਗਾ ਪਿੱਛੇ ਰੱਖ ਕੇ 8 ਕੁੰਡਿਆਂ ਤੋਂ ਇੱਕ ਕੁੰਡਾ ਬਣਾਵਾਂਗੇ ਇਸ ਤਰ੍ਹਾਂ। ਆਹ ਦੇਖੋ ਜੀ, ਫਿਰ ਧਾਗੇ ਤੇ ਵਲ ਦਾਂਗੇ, ਦੋ ਕੁੰਡੇ ਆਪਾਂ ਪਹਿਲਾਂ ਵਧਾਏ ਸੀ, ਇੱਕ ਕੁੰਡਾ ਆਪਾਂ ਹੁਣ ਦੋਨਾਂ ਸਾਈਡਾਂ ਤੋਂ ਤਿੰਨ ਤਿੰਨ ਕੁੰਡੇ ਵੱਧ ਗਏ, ਵਿਚਾਲੇ ਇੱਕ ਕੁੰਡਾ। ਇਹ ਆਪਣੇ 7 ਕੁੰਡੇ ਹੋ ਚੁੱਕੇ ਆ ਤੇ 8-8 ਕੁੰਡਿਆਂ ਤੇ ਆਪਾਂ ਡਿਜ਼ਾਈਨ ਪਾਉਣਾ। ਸਾਈਡਾਂ ਵਾਲੇ 3 ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਸਿੱਧਾ। ਤੇ ਇਸ ਤੋਂ ਅੱਗੇ ਆਪਾਂ ਇਹ ਆਪਣੀ 7ਵੀਂ ਸਿਲਾਈ ਹੈ ਡਿਜ਼ਾਈਨ ਦੀ ਤੇ ਹੁਣ ਆਪਾਂ ਆ ਗਏ ਹਾਂ 8ਵੀਂ ਸਿਲਾਈ, ਪੁੱਠੀ ਸਿਲਾਈ। ਤੇ ਇੱਥੇ ਆਪਾਂ ਇੱਕ ਕੁੰਡਾ ਵਧਾਉਣਾ। ਤਿੰਨ ਕੁੰਡੇ ਸਿੱਧੇ, ਆ ਦੇਖੋ ਜੀ, ਧਾਗਾ ਅੱਗੇ ਕਰਾਂਗੇ, ਵਧਾਏ ਹੋਏ ਤਿੰਨ ਕੁੰਡੇ ਜਿਹੜੇ ਆਪਣੇ ਉਹਨਾਂ ਨੂੰ ਆਪਾਂ ਉਲਟਾ ਬਣਾਵਾਂਗੇ ਇਸ ਤਰ੍ਹਾਂ। ਤੇ ਇਹ ਜਿਹੜਾ ਆਪਾਂ 8 ਕੁੰਡਿਆਂ ਤੋਂ ਇੱਕ ਕੁੰਡਾ ਬਣਾਇਆ, ਇਸ ਦੇ ਨਾਲ ਆਪਾਂ ਦੇਖੋ ਜੀ ਨੀਚੇ ਜਿਹੜਾ ਕੁੰਡਾ ਇਹਨੂੰ ਆਪਾਂ ਉਣਾਂਗੇ, ਕਿਉਂਕਿ ਆਪਾਂ ਇਹ 8 ਕੁੰਡੇ ਬਣਾਉਣੇ ਆ। ਆਹ ਦੇਖੋ ਜੀ, ਇਸ ਤਰ੍ਹਾਂ ਆਹ ਵਾਲੇ ਧਾਗੇ ਨੂੰ ਆਪਾਂ ਚੁੱਕ ਕੇ ਉਣਾਂਗੇ ਇਸ ਤਰ੍ਹਾਂ। ਤੇ ਅਗਲੇ ਕੁੰਡੇ ਨੂੰ ਵੀ ਆਪਾਂ ਸਿੱਧਾ ਉਣਾਂਗੇ ਇਸ ਤਰ੍ਹਾਂ ਤੇ ਵਲਾਂ ਵਾਲੇ ਕੁੰਡਿਆਂ ਨੂੰ ਵੀ ਆਪਾਂ ਇਸ ਤਰ੍ਹਾਂ ਧਾਗਾ ਅੱਗੇ ਰੱਖ ਕੇ ਉਣ ਲਵਾਂਗੇ। ਆਹ ਦੇਖੋ ਜੀ ਇਸ ਤਰ੍ਹਾਂ। ਤੇ ਇਹ ਆਪਣੇ 8 ਕੁੰਡਿਆਂ ਤੋਂ 8 ਕੁੰਡੇ ਹੋ ਚੁੱਕੇ ਆ। ਦੋ ਕੁੰਡੇ ਸਿੱਧੇ ਜਿਹੜੇ ਕਿ ਆਪਾਂ ਸ਼ੁਰੂ 'ਚ ਰੱਖੇ ਹੋਏ ਆ। ਇਸ ਤੋਂ ਅਗਲੇ ਜਿਹੜੇ ਕੁੰਡੇ ਆਪਾਂ ਵਧਾਏ ਹੋਏ ਸੀ, ਆ ਦੇਖੋ ਜੀ, ਇਹਨਾਂ ਨੂੰ ਆਪਾਂ ਉਲਟਾ ਬਣਾਵਾਂਗੇ ਧਾਗਾ ਅੱਗੇ ਰੱਖ ਕੇ। ਵਲ ਵਾਲਾ ਆਹ ਵਾਲਾ ਕੁੰਡਾ ਵੀ ਉਲਟਾ। ਤੇ ਇਸ ਤੋਂ ਅੱਗੇ ਜਿਹੜਾ ਆਪਣਾ 8 ਕੁੰਡਿਆਂ ਤੋਂ ਇੱਕ ਕੁੰਡਾ ਬਣਾਇਆ ਹੋਇਆ ਸੀ, ਇਸ ਦੇ ਨੀਚੇ ਆ ਦੇਖੋ ਜੀ, ਇਹ ਨਾਲ ਵਾਲੇ ਕੁੰਡੇ ਨੂੰ ਵੀ ਆਪਾਂ ਇਸ ਤਰ੍ਹਾਂ ਉਣਾਂਗੇ। ਇੱਥੇ ਆਪਣਾ ਇੱਕ ਕੁੰਡਾ ਹੋਰ ਵੱਧ ਜੂਗਾ ਤੇ ਇਹ ਆਪਣੇ 8 ਕੁੰਡਿਆਂ ਤੋਂ 8 ਕੁੰਡੇ ਹੋ ਜਾਣਗੇ। ਡਿਜ਼ਾਈਨ ਵਾਲੇ ਆਪਣੇ 8 ਕੁੰਡੇ ਪੂਰੇ ਹੋ ਜਾਣਗੇ। ਆ ਦੇਖੋ ਜੀ ਇਸ ਤਰ੍ਹਾਂ ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡੇ ਸਿੱਧੇ, ਲਾਸਟ ਵਾਲਾ ਕੁੰਡਾ ਉਲਟਾ। ਹਾਂਜੀ, ਇਸ ਤੋਂ ਅੱਗੇ ਆਪਾਂ ਸੇਮ ਉਸੇ ਤਰ੍ਹਾਂ ਹੀ ਰਿਪੀਟ ਕਰਾਂਗੇ ਜਿਵੇਂ ਆਪਾਂ ਸ਼ੁਰੂ ਵਿੱਚ 3 ਕੁੰਡੇ ਉਲਟੇ ਤੇ 8 ਕੁੰਡੇ ਸਿੱਧੇ ਬਣਾਏ ਸੀ। ਸੇਮ ਉਸੇ ਨੂੰ ਹੀ ਰਿਪੀਟ ਕਰਾਂਗੇ ਤੇ ਉਸ ਤੋਂ ਅੱਗੇ ਸੇਮ ਇਹੀ ਡਿਜ਼ਾਈਨ ਵਾਰ-ਵਾਰ ਰਿਪੀਟ ਕਰਾਂਗੇ। 3 ਕੁੰਡੇ ਉਲਟੇ, 8 ਕੁੰਡੇ ਸਿੱਧੇ।
ਤੇ ਇਸੇ ਡਿਜ਼ਾਈਨ ਨੂੰ ਹੀ ਫਿਰ ਆਪਾਂ ਵਾਰ-ਵਾਰ ਰਿਪੀਟ ਕਰਾਂਗੇ। ਆਹ ਦੇਖੋ ਜੀ, ਜਿਵੇਂ ਆਪਾਂ ਸ਼ੁਰੂ 'ਚ ਬਣਾਏ ਹੋਏ ਸੀ ਸੇਮ ਉਸੇ ਤਰ੍ਹਾਂ ਹੀ ਇਸੇ ਨੂੰ ਹੀ ਆਪਾਂ ਵਾਰ-ਵਾਰ ਰਿਪੀਟ ਕਰਨਾ। ਆਹ ਦੇਖੋ ਜੀ, ਬਣਿਆ ਹੋਇਆ ਇਹ ਡਿਜ਼ਾਈਨ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਲੱਗਦਾ। ਬਣਾਉਣਾ ਇਸ ਨੂੰ ਬਿਲਕੁਲ ਹੀ ਆਸਾਨ ਹੈ। ਜਾਕਟ ਦੇ ਉੱਪਰ ਬਣਿਆ ਹੋਇਆ ਇਹ ਡਿਜ਼ਾਈਨ ਬਹੁਤ ਪਿਆਰਾ ਲੱਗਦਾ, ਬਹੁਤ ਹੀ ਪਸੰਦ ਆਇਆ। ਜਿਨ੍ਹਾਂ ਨੇ ਔਡਰ 'ਤੇ ਸਾਡੇ ਤੋਂ ਇਹ ਜਾਕਟ ਬਣਵਾਈ ਸੀ, ਉਹਨਾਂ ਨੂੰ ਇਹ ਡਿਜ਼ਾਈਨ ਬਹੁਤ ਹੀ ਪਸੰਦ ਆਇਆ। ਹਾਂਜੀ, ਇਹ ਡਿਜ਼ਾਈਨ ਇਸੇ ਤਰ੍ਹਾਂ ਹੀ ਰਿਪੀਟ ਕਰਨਾ ਆਪਾਂ ਵਾਰ-ਵਾਰ। ਤਿੰਨ ਕੁੰਡੇ ਉਲਟੇ, 8 ਕੁੰਡੇ ਸਿੱਧੇ, ਜਿਵੇਂ ਆਪਾਂ ਸ਼ੁਰੂ 'ਚ ਬਣਾਇਆ ਸੀ ਬਸ ਉਸੇ ਨੂੰ ਜਿਵੇਂ ਆਪਾਂ ਰਿਪੀਟ ਕੀਤਾ ਸੀ ਉਸੇ ਨੂੰ ਹੀ ਆਪਾਂ ਵਾਰ-ਵਾਰ ਇਸੇ ਤਰ੍ਹਾਂ ਹੀ ਰਿਪੀਟ ਕਰੀ ਜਾਣਾ ਤੇ ਆਪਣਾ ਇਹ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੋ ਜਾਊਗਾ। ਆਹ ਦੇਖੋ ਜੀ, ਜੈਕਟ ਦੇ ਉੱਪਰ ਬਣਿਆ ਹੋਇਆ ਇਹ ਡਿਜ਼ਾਈਨ ਇਸ ਤਰ੍ਹਾਂ ਨਜ਼ਰ ਆ ਰਿਹਾ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ।